ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel R G K T V ਉੱਤੇ। ਅੱਜ ਆਪਾਂ ਦੋਸਤੋ ਪਹੁੰਚੇ ਹਾਂ ਪਿੰਡ ਕਣਕਵਾਲ ਭੰਗੂਆਂ, ਡਿਸਟ੍ਰਿਕਟ ਸੰਗਰੂਰ ਵਿਖੇ ਪਵਿੱਤਰ ਪੁਰਾਤਨ ਸਰੋਵਰ ਸ੍ਰੀ ਕਪੂਰਸਰ ਸਾਹਿਬ ਸਰੋਵਰ ਵਿੱਚ। ਇੱਥੇ ਪੁਰਾਣੀ ਤੇ ਪੁਰਾਣੀ ਖਾਰਸ਼ ਅਤੇ ਖੁਰਕ ਦੀ ਸਮੱਸਿਆ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਦੂਰ ਹੁੰਦੀ ਹੈ। ਹਾਂਜੀ ਦੋਸਤੋ, ਇਸ ਇਸ ਸਰੋਵਰ ਵਿੱਚ ਹਰ ਸ਼ਨੀਵਾਰ ਅਤੇ ਐਤਵਾਰ ਨੂੰ ਬਹੁਤ ਭਾਰੀ ਸੰਗ- ਸੰਗਤਾਂ ਇਸ਼ਨਾਨ ਕਰਦੀਆਂ ਹਨ, ਜਿਨ੍ਹਾਂ ਦੀ ਪੁਰਾਣੀ ਤੋਂ ਪੁਰਾਣੀ ਖੁਰਕ ਤੇ ਅਲਰਜੀ ਦੀ ਸਮੱਸਿਆ ਠੀਕ ਹੋਈ ਹੈ। ਇੱਥੇ ਇਸ- ਅ, ਭਾਈਆਂ ਵਾਸਤੇ ਅਲੱਗ ਜਗ੍ਹਾ ਬਣੀ ਹੋਈ ਹੈ ਅਤੇ ਬੀਬੀਆਂ ਵਾਸਤੇ ਅਲੱਗ ਜਗ੍ਹਾ ਬਣੀ ਹੋਈ ਹੈ। ਇੱਥੇ ਤੁਸੀਂ ਹਰ ਪ੍ਰਕਾਰ ਦੀ ਖੁਰਕ ਵਾਸਤੇ ਇਸ਼ਨਾਨ ਕਰ ਸਕਦੇ ਹੋ ਅਤੇ ਇਸ ਇਸ ਥਾਂ ਤੇ ਆਪਾਂ ਨੇ ਇਸ਼ਨਾਨ ਇਹ ਪਾਣੀ ਘਰ ਵਿੱਚ ਵੀ ਲਿਜਾ ਕੇ ਤਿੰਨ ਡੰਗ ਸੰਗਤਾਂ ਇਸ਼ਨਾਨ ਕਰ ਸਕਦੀਆਂ ਹਨ। ਹਾਂਜੀ ਦੋਸਤੋ, ਹੁਣ ਆਪਾਂ ਪਿੰਡ ਦੀਆਂ ਸੰਗਤਾਂ ਦੇ ਵਿਚਾਰ ਲਵਾਂਗੇ। ਹਾਂਜੀ ਬਾਈ ਜੀ, ਤੁਸੀਂ ਇੱਥੇ ਇਸ ਬਾਰੇ ਸਰੋਵਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰੋਵਰ ਬਾਰੇ ਤਾਂ ਇਹੀ ਕਹਿਣਾ ਚਾਹੁੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕਣਕਵਾਲ ਭੰਗੂਆਂ ਦੇ ਵਿੱਚ ਜਿਹੜਾ ਇਹ ਕਪੂਰ ਸਰ ਬਣਿਆ ਹੋਇਆ ਹੈ, ਇਹ ਬਹੁਤ ਪੁਰਾਣਾ ਕਪੂਰ ਸਰ ਹੈ। ਹੁਣ ਸਰੋਵਰ ਕਹਿਣ ਲੱਗ ਗਏ, ਉਹਦਾ ਨਾਮ ਪੁਰਾਣਾ ਕਪੂਰ ਸਰ ਹੈ। ਇਹ ਬਾਬਾ ਮਕਾਨ ਦਾਸ ਜੀ ਨੇ ਸੇਵਾ ਕਰਾਈ ਸੀ ਇਸਦੀ। ਇੱਥੇ ਇੰਨਾ ਵਰ ਦਿੱਤਾ ਹੋਇਆ ਹੈ, ਖੁਰਕ ਖਾਜ ਕਿੰਨੀ ਵੀ ਜ਼ਿਆਦਾ ਪੁਰਾਣੀ ਹੋਵੇ, ਐਤਵਾਰ ਤੇ ਵਾਰ ਨੂੰ ਨਹਾਓ, ਤਿੰਨ ਇਸ਼ਨਾਨ ਕਰੋ, ਸਰਦਾ ਸਮਾਨ ਆਪਦਾ ਜਿਹੜਾ ਮੱਥਾ ਟੇਕਣਾ ਪਤਾਸੇ ਵੰਡ ਸਕਦੇ ਹੋ, ਹੋਰ ਕੋਈ ਇੱਥੇ ਕੁਛ ਨਹੀਂ। ਬਹੁਤ ਵਧੀਆ ਪੁਰਾਣਾ ਹੋਇਆ, ਬਹੁਤ ਵਧੀਆ ਇਲਾਜ ਹੁੰਦੇ ਨੇ ਇੱਥੇ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ।
ਇੱਥੇ ਇੱਥੇ ਬਾਬਾ ਜੀ ਕਿੰਨੀਆਂ ਕੁ ਸੰਗਤਾਂ ਆਉਂਦੀਆਂ?
ਬਹੁਤ ਜ਼ਿਆਦਾ ਵਾਰ ਐਤਵਾਰ ਨੂੰ ਆ, ਹੁਣ ਤਾਂ ਸਿਆਲ 'ਚ ਘੱਟ ਆਉਂਦੇ ਨੇ, ਗਰਮੀ 'ਚ ਤਾਂ ਬੱਸਾਂ ਦੀਆਂ ਬੱਸਾਂ ਆਉਂਦੀਆਂ ਨੇ। ਹਾਂਜੀ, ਬਹੁਤ ਸੰਗਤ ਦਾ ਆਰਾਮ ਵੀ ਹੁੰਦਾ ਸਭ ਨੂੰ। ਵੀਹ ਵੀਹ ਗੱਡੀਆਂ ਹੁੰਦੀਆਂ ਨੇ।
ਤਲਾਅ ਬਣਿਆ ਜਿਹੜਾ, ਇਹਦਾ ਨਾਂ ਹੈ ਕਪੂਰਸਰ। ਬਾਹਰੋਂ ਸੰਗਤਾਂ ਆਉਂਦੀਆਂ ਨੇ, ਬਾਹਰਲੇ ਸੂ ਬਾਹਰਲੇ ਸੂਬਿਆਂ ਤੋਂ ਵੀ ਸੰਗਤਾਂ ਆਉਂਦੀਆਂ ਨੇ।
ਮਾੜਾ ਉੱਚੀ ਬੋਲੋ ਜੀ।
ਅਸੀਂ ਤਾਂ ਜੋ ਕੁਛ ਉਰੇ ਦੇਖਦੇ ਹਾਂ, ਜੰਮੂ ਕਸ਼ਮੀਰ ਤੱਕ ਦੇ ਲੋਕਾਂ ਤੱਕ ਵੀ ਅਸੀਂ ਦੇਖਿਆ।
ਅੱਛਾ, ਬਾਹਰੋਂ ਵੀ, ਬਾਹਰਲੀ ਸਟੇਟ ਤੋਂ ਵੀ ਆਉਂਦੀ ਹੈ ਸੰਗਤ?
ਬਾਹਰਲੀਆਂ ਸਟੇਟਾਂ ਤੋਂ ਵੀ ਬੰਦੇ ਇੱਥੇ ਬਹੁਤ ਆਉਂਦੇ ਨੇ। ਕੋਈ ਬੰਦਾ ਨਹੀਂ ਕਹਿ ਸਕਦਾ ਵੀ ਮੇਰੀ ਖਾਰਸ਼ ਨਹੀਂ ਹਟੀ।
ਠੀਕ ਹੈ ਜੀ।
ਫੋੜਾ ਫੁੰਸੀ ਸਭ ਕੁਛ ਹਟਦਾ।
ਸਾਰਾ ਕੁਝ ਸਹੀ ਹੁੰਦਾ ਜੀ।
ਹਾਂਜੀ, ਇੱਥੇ ਲਿਆ ਕੁਛ ਨਹੀਂ ਜਾਂਦਾ ਕਿਸੇ ਤੋਂ।
ਹਾਂ, ਬਸ ਉਹ ਆਪਣੀ ਸਰਧਾ ਨਾਲ ਕੁਝ ਵੀ ਤੁਸੀਂ ਵੰਡ ਸਕਦੇ ਹੋ, ਪਤਾਸੇ ਵੰਡ ਦਿਓ, ਕੁਝ ਵੰਡ ਦਿਓ।
ਬਸ ਕੁਛ ਆਪਦੀ ਸੁੱਖ ਦੇਣੀ ਹੈ, ਕੁਛ ਦਿਓ ਤੇ ਬਾਕੀ ਦਾ।
ਗੱਲਾ ਵੀ ਆ ਲੱਗਿਆ ਹੋਇਆ ਜੀ, ਦਸ ਰੁਪਏ ਪਾਉਂਦੇ ਨੇ।
ਹਾਂਜੀ ਬਾਬਾ ਜੀ।
ਹਾਂਜੀ, ਕਿਵੇਂ ਬੋਲਣਾ ਜੀ? ਸਰੋਵਰ।
ਹਾਂ, ਸਰੋਵਰ ਬਾਰੇ ਉਹਦੇ ਕਿੰਨੀਆਂ ਕੁ ਸੰਗਤਾਂ ਆਉਂਦੀਆਂ ਤੁਸੀਂ ਦੇਖਦੇ ਹੋ ਉਰੇ?
ਬਹੁਤ ਸੰਗਤਾਂ ਆਉਂਦੀਆਂ ਨੇ ਜੀ ਬੇਜਾਜਾ ਦੇ।
ਅੱਛਾ ਅੱਛਾ।
ਇਹ ਆਪਾਂ ਸਰੋਵਰ ਬਾਰੇ ਵਿਊ ਲੈ ਰਹੇ ਦੱਸੋ ਜੀ, ਇੱਥੇ ਕਿੰਨੀਆਂ ਕੁ ਸੰਗਤਾਂ ਆਉਂਦੀਆਂ ਨੇ?
ਹਾਂਜੀ।
ਮਤਲਬ ਤੁਸੀਂ ਦੇਖਦੇ ਹੋ ਤੁਹਾਡਾ ਘਰ ਲਵੇ ਆ ਉਰੇ।
ਇੱਥੇ ਬਈ ਸ਼ਨੀਵਾਰ ਨੂੰ ਬਹੁਤ ਸੰਗਤਾਂ ਆਉਂਦੀਆਂ ਨੇ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਨਹਾ ਨਹਾ ਕੇ ਜਾਂਦੀਆਂ ਨੇ। ਤੇ ਉਰੇ ਜਿੰਨੇ ਵੀ ਨਹਾ ਕੇ ਇੱਕ ਵਾਰ ਇਸ਼ਨਾਨ ਕਰਕੇ ਜਾਂਦੇ ਨੇ ਤੇ ਉਹਨਾਂ ਦੀ ਖਾਜ ਖੁਜਲੀ ਜੋ ਵੀ ਹੈਗੀ ਖੁਰਕ, ਉਰੇ ਆਰਾਮ ਆਉਂਦਾ ਹੈ। ਉਰੇ ਬਾਬਾ ਜੀ ਦੇ ਬਚਨ ਹੋਏ ਨੇ, ਉਰੇ ਗੰਗਾ ਮਈਆ ਵੀ ਆਈ ਹੋਈ ਹੈ ਤੇ ਬਾਬਾ ਮਕਾਨ ਦਾਸ ਜੀ, ਸਾਡੇ ਬਾਬਾ ਮਕਾਨ ਦਾਸ ਜੀ ਹੋਏ ਨੇ ਸਾਡੇ ਪਿੰਡ ਦੇ, ਉਹਨਾਂ ਦੀ ਵੀ ਉਰੇ ਦਰਸ਼ਨ ਪਏ ਹੋਏ ਨੇ। ਤੇ ਵੀ ਉਹ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਆ ਕੇ ਉਰੇ ਇਸ਼ਨਾਨ ਕਰਦੀਆਂ ਨੇ ਤੇ ਦੂਜੇ ਵਾਰ ਸ਼ਨੀਵਾਰ ਨੂੰ ਆਉਂਦੀਆਂ ਨੇ, ਅਗਲੇ ਸ਼ਨੀਵਾਰ ਨੂੰ, ਤਿੰਨ ਸ਼ਨੀਵਾਰ ਉਰੇ ਕਰਦੇ ਨੇ।
ਆਉਣਾ ਪੈਂਦਾ ਤਿੰਨ ਸ਼ਨੀਵਾਰ, ਮਤਲਬ ਇਸ਼ਨਾਨ ਕਰਨਾ ਪੈਂਦਾ।
ਹਾਂ, ਤਿੰਨ ਸ਼ਨੀਵਾਰ ਉਰੇ ਆਉਣਾ ਪੈਂਦਾ ਜੀ ਤੇ ਇਸ਼ਨਾਨ ਕਰਨਾ ਪੈਂਦਾ। ਜੋ ਦੂਜੇ ਸ਼ਨੀਵਾਰ ਆਉਂਦੀਆਂ ਨੇ, ਦੂਜੀ ਆ ਕੇ ਕਹਿੰਦੀਆਂ ਨੇ ਵੀ ਸਾਨੂੰ ਆਰਾਮ ਆ ਗਿਆ।
ਜਮਾਂ ਫਰਕ ਪੈ ਗਿਆ।
ਹਾਂ, ਤੇ ਪੂਰੀ ਸ਼ਕਤੀ ਵਾਲੀ ਜਗ੍ਹਾ ਜੀ। ਤੇ ਗੁਰੂ ਤੇਗ ਬਹਾਦਰ ਜੀ ਦੇ, ਗੁਰੂ ਨੌਵੇਂ ਪਾਤਸ਼ਾਹ ਜੀ ਦੇ ਵੀ ਬਚਨ ਹੋਏ ਹੋਏ ਨੇ ਉਰੇ, ਤੇ ਇਸ ਕਰਕੇ ਪੂਰੀ ਸ਼ਕਤੀ ਵਾਲੀ ਜਗ੍ਹਾ ਜੀ।
ਹਾਂਜੀ, ਇੱਕ ਜ਼ਰੂਰੀ ਬੇਨਤੀ ਹੈ ਜੀ ਸੰਗਤ ਵੱਲੋਂ ਵੀ ਜਿਹੜਾ ਉਰੇ ਇਸ਼ਨਾਨ ਕਰਨ ਆਉਂਦਾ ਹੈਗਾ, ਉਰੇ ਕੋਈ ਵਹਿਮ ਨਹੀਂ ਕਰਨਾ, ਕੋਈ ਕੱਪੜਾ ਨਹੀਂ ਲਾ ਕੇ ਸੁੱਟਣਾ। ਉਰੇ ਵਹਿਮ ਤਾਂ ਜਮੀ ਨਹੀਂ ਕਰਨਾ। ਵਧੀਆ ਉਹਦਾ ਜਿਵੇਂ ਆਪਾਂ ਅੰਮ੍ਰਿਤਸਰ ਨਹਾ ਕੇ ਆਉਂਦੇ ਹਾਂ, ਇਸੇ ਰੋਡ ਇਸ਼ਨਾਨ ਕਰਕੇ ਜਾਓ, ਬਸ ਨਾਲ ਦੀ ਨਾਲ ਟੱਲੀ ਵਰਗਾ ਜਮਾਂ ਵਧੀਆ ਹੋਊਗਾ। ਵਹਿਮ ਨਹੀਂ ਕਰਨਾ, ਇਸ਼ਨਾਨ ਕਰੋ।
ਇਕੱਲਾ ਇਸ਼ਨਾਨ ਕਰਕੇ ਜਾਣਾ ਜੀ ਉਰੇ, ਕੱਪੜਾ ਮਤਲਬ ਕੋਈ ਲਾ ਕੇ ਨਹੀਂ ਜਾਣਾ ਹੈਗਾ।
ਉਰੇ ਕਈ ਨੂੰ ਵਹਿਮ ਹੁੰਦਾ, ਬੁੜੀਆਂ ਨੂੰ ਲਾ ਕੇ ਕੱਪੜੇ ਸਿੱਟ ਜਾਂਦੇ, ਫਿਰ ਫੂਕਣੇ ਪੈਂਦੇ ਨੇ, ਉਹ ਗਾਹਾਂ ਵਾਲਿਆਂ ਨੂੰ ਦੂਜੇ ਨੂੰ ਵਹਿਮ ਪਈ ਜਾਂਦਾ। ਕੱਪੜਾ ਉਰੇ ਕੋਈ ਚੀਜ਼ ਨਾ ਸਿੱਟੋ, ਕੱਪੜੇ ਵਾਲੇ ਉਹੀ ਪਾ ਕੇ ਬਾਜੋ ਚ ਕਿਵੇਂ ਇਸ਼ਨਾਨ ਇਸ਼ਨਾਨ ਕਰੋ, ਨਾਲ ਪਾਣੀ ਲੈ ਜਾਓ।
ਆਪਦੀ ਸ਼ਰਧਾ ਨਾਲ ਉਰੇ ਕੁਛ ਦਸ ਰੁਪਏ ਦੇ, ਵੀਹ ਰੁਪਏ ਦੇ ਜਾਂ ਪਤਾਸੇ ਵੰਡ ਸਕਦੇ।
ਉਹ ਉਹ ਪਤਾਸੇ ਨੇ ਉਰੇ, ਮੱਥਾ ਟੇਕੋ, ਗੱਲਾ ਲੱਗਿਆ ਹੋਇਆ, ਮੱਥਾ ਟੇਕ ਕੇ ਦਸ ਰੁਪਈਆਂ ਦੇ ਵੰਡੋ, ਪੰਜ ਦੇ ਜਵਾਕਾਂ ਨੂੰ ਪਤਾਸੇ ਵੰਡ ਦਿਓ। ਹੋਰ ਕੋਈ ਇੱਥੇ ਸਰਦਾ ਉਹਦੀ ਸਰਦਾ ਇਸ ਦਾ ਵੱਡੀ ਚੀਜ਼ ਤਾਂ ਜੀ।
ਹਾਂਜੀ ਸੰਗਤੋ, ਆਪਾਂ ਨੇ ਇੱਥੇ ਸਾਰੀ ਸੰਗਤ ਦੀ, ਪਿੰਡ ਦੀ ਸੰਗਤ ਨਾਲ ਵੀ ਵਿਊ ਲਏ ਨੇ ਉਹਨਾਂ ਦੇ ਵੀ। ਇੱਥੇ ਬਾਹਰੋਂ ਬਾਹਰਲੀਆਂ ਸਟੇਟਾਂ ਤੋਂ ਵੀ ਲੋਕ ਆ ਕੇ ਇਸ਼ਨਾਨ ਕਰਕੇ ਗਏ ਨੇ, ਜਿਨ੍ਹਾਂ ਦੀ ਖੁਰਕ ਅਤੇ ਹੋਰ ਫੋੜਾ ਫਿੰਸੀ ਦੀ ਸਮੱਸਿਆ ਦੂਰ ਹੋਈ ਹੈ। ਤੇ ਇਹ ਆਪਾਂ ਨੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਹੈ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਦਾ ਫਾਇਦਾ ਹੋ ਸਕੇ, ਡਾਕਟਰਾਂ ਦੇ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਹੋ ਸਕੇ, ਤੋਂ ਕਿਸੇ ਦਾ ਭਲਾ ਹੋ ਸਕੇ। ਭਲਾ ਕਰਨ ਵਿੱਚ ਕੀ ਹਰਜ ਆ ਦੋਸਤੋ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਜਿਹੀਆਂ ਵੀਡੀਓ ਤੁਹਾਡੇ ਵਾਸਤੇ ਲ- ਅੱਗੇ ਅਸੀਂ ਇਸ ਚੈਨਲ ਤੇ ਲੈ ਕੇ ਆਵਾਂਗੇ। ਧੰਨਵਾਦ ਜੀ। ਕੱਟੀ ਨਾਲ ਬੰਦ ਕਰ। ਹਾਂਜੀ ਦੋਸਤੋ, ਸੰਗਤ ਐਡਰੈਸ ਦੁਬਾਰਾ ਨੋਟ ਕਰ ਲਏ: ਪਿੰਡ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ। ਜਿਸ ਨੂੰ ਕੋਈ ਇਸ ਬਾਰੇ ਡਾਊਟ ਹੈ ਤਾਂ ਉਸ ਨੰਬਰ, ਮੋਬਾਈਲ ਨੰਬਰ ਤੁਹਾਨੂੰ ਇੱਕ ਦੱਸ ਰਿਹਾ, ਪਚਾਨਵੇਂ ਛੇ ਇਕਾਨਵੇਂ ਅਠਾਨਵੇਂ ਹਜ਼ਾਰ। ਜਿਸ ਵੀ ਸੰਗਤ ਨੂੰ ਕੋਈ ਡਾਊਟ ਹੁੰਦਾ ਤਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।